ਕੀ ਜਰੀਆ ਬਣਿਆ ਇੱਥੇ ਤੱਕ ਆਉਣ ਦਾ? ਕਿਵੇਂ ਪਹੁੰਚੇ ਆਸ਼ਰਮ ਤੇ?
ਬਿਜ਼ਨਸ ਵੀ ਸੀ, business I couldn't handle business, ਉਹ ਲਾਸ 'ਚ ਚਲਾ ਗਿਆ, ਫਿਰ ਛੱਡਤਾ, ਫਿਰ ਆ ਹੋਰ ਆਸ਼ਰਮ, ਮੈਡੀਟੇਸ਼ਨ ਸੈਂਟਰਸ ਅਸੀਂ ਰਹੇ ਹਾਂ, ਦੋਨੇ ਜਾਣੇ ਰਹੇ, ਇਕੱਠੇ ਹੀ ਹਾਂ।
ਕਿਆ ਬਾਤ!
Never separated.
ਅੱਛਾ, ਕਮੀ ਮਹਿਸੂਸ ਹੁੰਦੀ ਹੈ ਕਿਸੇ ਚੀਜ਼ ਦੀ ਵੀ ਇੱਥੇ?
ਕਦੀ ਕਦੀ ਇੱਦਾਂ ਲੱਗਦਾ ਕਿ ਬੱਚਿਆਂ ਕੋਲ ਰਹਿੰਦੇ, ਪਰ ਫਿਰ ਬੱਚਿਆਂ ਦਾ ਮਾਹੌਲ ਉੱਦਾਂ ਹੈ ਨਹੀਂ ਗਾ। ਬੱਚੇ ਆਪਣੇ ਇੱਕ ਇੱਕ ਕਮਰੇ 'ਚ ਰਹਿੰਦੇ ਆ, ਨੌਕਰੀ ਕਰਦੇ ਆ। ਬਸ ਉੱਥੇ ਹੀ ਆ ਜਾਂਦੀ ਫਿਰ ਕਹਾਣੀ ਵੀ ਹੁਣ ਉਹਨਾਂ ਕੋਲ ਨਾਲੋਂ ਜੇ ਰੱਖ ਨਹੀਂ ਸਕਦੇ, ਫਿਰ ਇੱਥੇ ਠੀਕ ਆ।
ਇਹ ਤਾਂ ਜੀਵਨ ਦੀ ਯਾਤਰਾ ਹੈ।
ਬਿਲਕੁਲ।
ਆਪਾਂ ਤਾਂ ਐਸਾ ਸੋਚ ਕੇ ਚੱਲ ਵੀ ਇਹ ਯਾਤਰਾ ਸਾਡਾ ਪੜਾਅ ਹੈ।
ਬਿਲਕੁਲ।
ਸਿੱਖਿਆ ਵੀ ਇੱਕ ਕਲਾਸ ਤੋਂ ਅਗਲੀ ਕਲਾਸ 'ਚ ਜਾਈ ਜਾ ਰਹੇ ਹਾਂ। ਇੱਕ ਕਲਾਸ ਦਾ ਲੈਸਨ ਪੂਰਾ ਹੋ ਜਾਂਦਾ, ਫਿਰ ਅਗਲੀ ਕਲਾਸ ਸ਼ੁਰੂ ਹੋ ਜਾਂਦੀ ਹੈ, ਫਿਰ ਅਗਲੀ ਦਾ ਪੂਰਾ ਹੋ ਜਾਂਦਾ, ਥਰਡ। ਹੁਣ ਫਾਈਨਲੀ ਇਹ ਆਉਂਦਾ ਕਿ ਹਰ ਦਿਨ ਸਾਡਾ ਅਸੀਂ ਕਿੱਦਾਂ ਗੁਜ਼ਾਰਦੇ ਹਾਂ, but positive outlook. Basically meditation 'ਚ ਰਹਿਣ ਕਰਕੇ ਆਊਟਲੁੱਕ ਮੇਰੀ ਪੋਜ਼ੀਟਿਵ ਆ, ਕਦੀ ਵੀ ਮੈਂ ਕਿਸੇ ਚੀਜ਼ ਦਾ ਅਫਸੋਸ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਹਾਲ ਚਾਲ ਹੈ?
ਵਧੀਆ।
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 ਵਧੀਆ ਵਧੀਆ।
ਵਧੀਆ। ਅੱਛਾ ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
2 ਕੁ ਸਾਲ ਹੋ ਗਏ ਸਾਨੂੰ।
2 ਸਾਲ ਹੋ ਗਏ ਆ?
ਹਾਂਜੀ।
ਵਧੀਆ ਲੱਗਦਾ ਇੱਥੇ?
ਠੀਕ ਆ, ਹਾਂ, ਵਧੀਆ।
ਠੀਕ ਹੈ। ਵਧੀਆ ਹੈ। ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ ਇੱਥੇ?
ਇੱਥੇ ਸਾਰਾ ਹੀ ਮਾਹੌਲ ਅੱਛਾ ਹੈ, ਖਾਣਾ ਪੀਣਾ, ਰਹਿਣਾ, ਸਭ ਕੁਛ ਮਿਲਿਆ ਹੋਇਆ, ਸਭ ਕੁਛ ਇਹਨਾਂ ਨੂੰ ਸਭ ਚੀਜ਼ਾਂ ਦਿੰਦੇ ਆ ਤੇ ਬਸ ਫਿਰ ਵਧੀਆ ਲੱਗਦਾ।
ਵਧੀਆ ਲੱਗਦਾ ਹੈ। ਸੋ ਅੰਕਲ ਜੀ ਨਾਲ ਗੱਲ ਕਰਦੇ ਆ। ਅੰਕਲ ਜੀ, ਕਿੱਦਾਂ ਦਾ ਲੱਗਦਾ ਇੱਥੇ?
ਫੀਲ ਕੰਫਰਟੇਬਲ, अच्छा लगता है। यहाँ पर हर चीज़ अवेलेबल है, खाना पीना, जैसे राधा कह रही है कि हर चीज़ अवेलेबल है, किसी चीज़ की मतलब कमी नहीं लगती भी कुछ घट रहा है करके।
ਅੱਛਾ।
हाँ, इस तरह।
ਅੱਛਾ, ਮਾਤਾ ਜੀ ਦਾ ਨਾਮ ਰਾਧਾ ਹੈ ਤੇ ਤੁਹਾਡਾ?
ਮੇਰਾ ਅਸ਼ੋਕ, ਅਸ਼ੋਕ ਆਨੰਦ। ਔਰ ਇਹ ਰਾਧਾ ਆਨੰਦ।
ਅਸ਼ੋਕ। ਅੱਛਾ, ਤਾਂ ਬਾਪੂ ਜੀ, ਪਹਿਲਾਂ ਤਾਂ ਇਹ ਦੱਸੋ ਕੀ ਜਰੀਆ ਬਣਿਆ ਇੱਥੇ ਤੱਕ ਆਉਣ ਦਾ? ਕਿਵੇਂ ਪਹੁੰਚੇ ਆਸ਼ਰਮ ਦੇ ਵਿੱਚ?
ਇਹ ਮਤਲਬ ਮੇਰੀ ਲੰਬੀ ਲਾਈਫ, ਜਿਵੇਂ ਵੀ ਤੁਹਾਨੂੰ ਦੱਸ, ਬਿਜ਼ਨਸ ਵੀ ਸੀ, business I couldn't handle business, ਉਹ ਲਾਸ 'ਚ ਚਲਾ ਗਿਆ, ਫਿਰ ਛੱਡਤਾ, ਫਿਰ ਆ ਹੋਰ ਆਸ਼ਰਮ, ਮੈਡੀਟੇਸ਼ਨ ਸੈਂਟਰਸ ਅਸੀਂ ਰਹੇ ਹਾਂ, ਦੋਨੇ ਜਾਣੇ ਰਹੇ, ਇਕੱਠੇ ਹੀ ਹਾਂ।
ਕਿਆ ਬਾਤ!
Never separated.
Okay.
ਤੇ ਲੱਕੀਲੀ ਸੈਕੰਡ ਛੋਟੇ ਬੇਟੇ ਦੀ ਮੈਰਿਜ ਤੋਂ ਬਾਅਦ ਹੀ ਸਾਨੂੰ ਆਸ਼ਰਮ, ਸੋ I have meditation centre 'ਚ ਵੀ ਮੈਂ ਪੰਚਕੂਲੇ, ਦੇਹਰਾਦੂਨ, ਰਿਸ਼ੀਕੇਸ਼ ਇਕੱਠੇ ਦੋਨੇ ਰਹੇ ਹਾਂ ਔਰ ਇਸੇ ਯਾਤਰਾ 'ਚ ਹੁਣ ਅਸੀਂ ਵਿਵੇਕਾਨੰਦ 2 ਸਾਲ ਹੋ ਗਿਆ ਇਹਨੂੰ।
ਕਿਆ ਬਾਤ ਹੈ! ਤੇ ਬਾਪੂ ਜੀ, ਮੈਂ ਕਿਹਾ ਸੁਣਿਆ ਤੁਹਾਡੀ ਇੰਗਲਿਸ਼ ਬੜੀ ਸਟਰੋਂਗ ਆ, ਕਿੱਥੋਂ ਪੜ੍ਹੇ ਹੋਏ ਆ? ਕੀ ਤੁਹਾਡੀ ਕੁਆਲੀਫਿਕੇਸ਼ਨ ਹੈ?
ਮੇਰੀ ਜੋ ਮੈਟ੍ਰਿਕ ਹੈ ਉਹ ਪੂਨਾ ਬੋਰਡ ਤੋਂ ਮੈਂ ਕੀਤੀ ਸੀ, Bombay. That time we are settled in Bombay.
ਕਿਆ ਬਾਤ ਹੈ!
So that's why it was an English medium school, so I had opportunity in that sense.
okay. ਤੇ BCom ਕੀਤੀ ਹੋਈ ਕਿ BA ਕੀਤੀ ਹੋਈ?
BCom I started, but because ਮੇਰੇ ਫਾਦਰ ਨੇ ਇੱਥੇ ਆਫਿਸ ਖੋਲ੍ਹ ਲਿਆ ਲੁਧਿਆਣੇ ਤੇ ਮੈਨੂੰ ਛੱਡਣੀ ਪਈ ਫਿਰ ਉਹ ਜੋ।
ਓਕੇ।
ਹਾਂ, ਫਿਰ ਬਿਜ਼ਨਸ ਤੇ ਹੋਰ ਤੁਸੀਂ ਟੂਰਿੰਗ 'ਤੇ ਜਾਣਾ, ਫਿਰ ਉਹਨੂੰ ਮੇਨਟੇਨ, ਮਤਲਬ I just drop the whole idea.
Okay.
Idea ਹੀ ਛੱਡਤਾ ਪੜ੍ਹਾਈ ਦਾ।
ਕਿਆ ਬਾਤ। ਅੱਛਾ ਬਾਪੂ ਜੀ, ਗਾ ਵੀ ਲੈਂਦੇ ਹੋ, ਦੋ ਲਾਈਨਾਂ ਸਾਨੂੰ ਗਾ ਕੇ ਸੁਣਾ ਦਿਓ।
ਸੁਣਾ ਦਿੰਦਾ, ਫੇਵਰੇਟ ਸਕੂਲ ਟਾਈਮ 'ਤੇ ਗਾਉਂਦਾ ਸੀ ਅਤੇ ਕੋ-ਐਡ ਸਕੂਲ ਸੀ ਅਤੇ ਫਿਰ ਡੂਏਟ ਵੀ ਗਾਈ ਦੇ ਸੀ।
ਜੀ। ਕਿਆ ਬਾਤ ਹੈ, ਮਤਲਬ ਪੂਰਾ ਇੰਜੋਏ ਕੀਤਾ ਹੈ।
ਜ਼ਿੰਦਗੀ ਜਿੱਦਾਂ ਦੇ ਦੇਵੇ।
ਕਿਆ ਬਾਤ।
ਸੋ ਮੇਰਾ ਫੇਵਰੇਟ ਹੈ ਵੈਸੇ।
ਹੂੰ।
हम हैं राही प्यार के, हमसे कुछ न बोलिए, जो भी प्यार से मिला हम उसी के हो लिए, हम उसी के हो लिए, जो भी प्यार से मिला हम उसी के हो लिए। दर्द भी हमें कबूल, चैन भी हमें कबूल, दर्द भी हमें कबूल, चैन भी हमें कबूल, हमने हर तरह के फूल हार में पिरो लिए, हमने हर तरह के फूल हार में पिरो लिए, जो भी प्यार से मिला हम उसी के हो लिए।
ਕਿਆ ਬਾਤ ਹੈ। ਅੱਛਾ ਮਾਤਾ ਜੀ, ਤੁਸੀਂ ਵੀ ਕੁਝ ਇੱਦਾਂ ਦਾ ਸ਼ੌਂਕ ਰੱਖਦੇ ਹੋ?
ਨਹੀਂ, ਪਹਿਲੇ ਸੀ ਮੈਨੂੰ ਥੋੜ੍ਹਾ ਬਹੁਤ ਗਾ ਵੀ ਲੈਂਦੀ ਸੀ ਤਾਂ ਥੋੜ੍ਹਾ ਬਹੁਤ, ਇੰਨਾ ਵਕਨ ਤਾਂ ਨਹੀਂ, ਪਰ ਹੁਣ ਤਾਂ ਰਿਹਾ ਨਹੀਂ ਇੰਨਾ। ਆਪਰੇਸ਼ਨ ਹੋਇਆ ਸੀ ਪਿਛਲੇ ਸਾਲ, ਮਤਲਬ ਥੋੜ੍ਹਾ ਡਾਊਨ ਡਾਊਨ, ਸਿਹਤ ਹੀ ਠੀਕ ਨਹੀਂ ਰਹਿੰਦੀ, ਫਿਰ ਉਹਦੇ ਕਰਕੇ ਹੁਣ ਇੰਨਾ।
ਅੱਛਾ, ਕਮੀ ਮਹਿਸੂਸ ਹੁੰਦੀ ਹੈ ਕਿਸੇ ਚੀਜ਼ ਦੀ ਵੀ ਇੱਥੇ?
ਹਾਂ, ਕਦੀ ਕਦੀ ਇੱਦਾਂ ਲੱਗਦਾ ਕਿ ਬੱਚਿਆਂ ਕੋਲ ਰਹਿੰਦੇ, ਪਰ ਫਿਰ ਬੱਚਿਆਂ ਦਾ ਮਾਹੌਲ ਉੱਦਾਂ ਹੈ ਨਹੀਂ ਗਾ। ਬੱਚੇ ਆਪਣੇ ਇੱਕ ਇੱਕ ਕਮਰੇ 'ਚ ਰਹਿੰਦੇ ਆ, ਨੌਕਰੀ ਕਰਦੇ ਆ। ਫਿਰ ਸੋਚੀਦਾ ਉਹ ਬਸ ਉੱਥੇ ਹੀ ਆ ਜਾਂਦੀ ਫਿਰ ਕਹਾਣੀ ਵੀ ਹੁਣ ਉਹਨਾਂ ਕੋਲ ਨਾਲੋਂ ਜੇ ਰੱਖ ਨਹੀਂ ਸਕਦੇ ਫਿਰ ਇੱਥੇ ਠੀਕ ਆ।
ਬਿਲਕੁਲ।
ਫਿਰ ਜੇ ਰੱਖ ਹੀ ਨਹੀਂ ਸਕਦੇ ਉਹ ਉਹਨਾਂ ਦੇ ਫਿਰ ਇੱਥੇ ਠੀਕ ਆ।
ਅੱਛਾ, ਤੁਸੀਂ ਕੀ ਕੀ ਸ਼ੌਂਕ ਰੱਖਦੇ ਹੋ? ਜਿਵੇਂ ਕਿ ਬਾਪੂ ਜੀ ਨੇ ਦੱਸਿਆ ਮੈਨੂੰ ਬੜੇ ਸ਼ੌਂਕ ਨੇ, ਮੈਂ ਬਹੁਤ ਜ਼ਿਆਦਾ ਮਤਲਬ ਲਾਈਫ ਦੇ ਨਾਲ ਪੰਗੇ ਲਿੱਤੇ ਹੋਏ, ਤੁਸੀਂ ਕੋਈ ਇੱਦਾਂ ਦਾ ਪੰਗਾ ਲਿੱਤਾ ਹੈ?
ਨਹੀਂ, ਮੈਂ ਤਾਂ ਹਾਊਸ ਵਾਈਫ ਹੀ ਸੀ, ਖਾਣਾ ਵਾਣਾ ਬਣਾਉਣ ਦਾ ਸ਼ੌਂਕ ਸੀਗਾ ਤਾਂ ਬਸ।
ਮੇਰੇ ਨਾਲ ਹੀ ਪੰਗਾ ਲਿੱਤਾ ਬਸ। ਇੱਕੋ ਨਹੀਂ, ਇੱਕੋ ਹੀ
ਹੁਣ ਵੀ ਲੈਂਦੇ ਨੇ?
ਹਾਂ, ਨਹੀਂ,
ਪੰਗਾ ਲਿਆ ਬਸ, ਉਹੀ
ਅੱਛਾ।
ਉਹੀ ਅਜੇ ਤੱਕ ਨਿਬੜ ਰਿਹਾ।
ਉਹੀ ਚੱਲ ਰਿਹਾ ਅਜੇ ਤੱਕ।
ਅੱਛਾ।
ਉਹ ਅਸੀਂ ਧਰਮਸ਼ਾਲਾ ਉੱਪਰ ਜਗ੍ਹਾ ਲਈ ਸੀ, ਉੱਥੇ ਅਸੀਂ ਖਾਣਾ ਵਾਣਾ ਬਣਾਉਂਦੀ ਸੀ ਮੈਂ।
ਹੂੰ।
ਫੋਰਨਰ ਆਉਂਦੇ ਸੀ, ਇਹ ਫੋਰਨਰਾਂ ਨੂੰ ਮੈਡੀਟੇਸ਼ਨ ਕਰਾਉਂਦੇ ਸੀ।
ਹੂੰ।
ਫਿਰ ਉਹ ਵੀ ਥੋੜ੍ਹੀ ਦੇਰ ਹੀ ਚੱਲਿਆ, 2-3 ਸਾਲ ਹੀ, ਤਿੰਨ ਕੁ ਸਾਲ ਰਹੇ ਸੀ ਬਸ।
ਅੱਛਾ।
ਫਿਰ ਉਹੀ ਖਾਣਾ ਬਣਾਉਣ ਬਣਾਉਣ ਦਾ ਬਸ ਬਸ ਉਹਦੇ ਕਰਕੇ ਸ਼ੌਂਕ, ਜਾਂ ਬੱਚਿਆਂ ਨੂੰ ਖਿਲਾਉਣ ਦਾ, ਪਾਲੇ ਬੱਚੇ ਵੱਡੇ ਕੀਤੇ, ਉਹਨਾਂ ਦੇ ਵਿਆਹ ਕੀਤੇ, ਫਿਰ ਬਸ ਉਹਨਾਂ 'ਚ ਹੀ ਮਸਤ ਰਹੀ।
ਹੂੰ।
ਬੱਚਿਆਂ ਦੇ।
ਤੇ ਪੋਤੇ ਪੋਤਰੀ ਮਿਲਣ ਆਉਂਦੇ ਨੇ ਵੈਸੇ?
ਹਾਂਜੀ, ਆ ਜਾਂਦੇ ਇੱਥੇ ਮਿਲਣ।
ਅੱਛਾ।
ਉੱਪਰ ਤਾਂ ਆਉਣ ਨਹੀਂ ਦਿੰਦੇ, ਨੀਚੇ ਹੀ ਬੁਲਾ ਲੈਂਦੇ ਸਾਨੂੰ।
ਹੂੰ।
ਤਾਂ ਥੋੜ੍ਹੀ ਦੇਰ 10-15 ਮਿੰਟ ਬੈਠਦੇ ਆ, ਜ਼ਿਆਦਾ ਜ਼ਿਆਦਾ ਅੱਧਾ ਘੰਟਾ ਬਸ। ਫਿਰ ਉੱਥੇ ਜ਼ਿਆਦਾ ਅਲਾਊਡ ਨਹੀਂ ਨਾ, ਉੱਪਰ ਆਉਣ ਦਾ ਤਾਂ ਹੈ ਹੀ ਨਹੀਂ, ਨੀਚੇ ਨੀਚੇ ਹੀ।
ਉਹ ਫਿਰ ਰੂਲਸ ਹੁੰਦੇ ਆ ਨਾ ਆਸ਼ਰਮ, ਫਿਰ ਸਾਰੇ ਬਾਕੀ ਵੀ ਇਤਰਾਜ਼ ਕਰਦੇ ਆ ਇਸ ਤਰ੍ਹਾਂ ਜੋ ਵੀ ਨੇ।
ਬਿਲਕੁਲ। ਬਿਲਕੁਲ।
ਪਰ ਅੱਛੇ ਆ ਅਸੀਂ, ਸਾਨੂੰ ਕੰਫਰਟ ਹੈ ਇੱਥੇ ਹਰ ਚੀਜ਼, ਸਾਨੂੰ ਕਿਸੇ ਚੀਜ਼ ਦੀ ਮਤਲਬ ਜਿਵੇਂ ਤੁਹਾਨੂੰ ਪਹਿਲਾਂ ਵੀ ਕਮੀ ਨਹੀਂ, ਕਮੀ ਕੋਈ ਮਹਿਸੂਸ ਨਹੀਂ।
ਹਾਂ, ਹੋਰ ਕੋਈ ਕਮੀ ਨਹੀਂ ਹੈ।
ਬਾਕੀ ਨਿਆ ਇਹ ਤਾਂ ਜੀਵਨ ਦੀ ਯਾਤਰਾ ਹੈ, ਆਪਾਂ ਤਾਂ ਐਸਾ ਸੋਚ ਕੇ ਚੱਲ ਵੀ ਇਹ ਯਾਤਰਾ ਸਾਡਾ ਪੜਾਅ ਹੈ ਵੀ ਚਲ ਚੱਲ ਰਿਹਾ।
ਬਿਲਕੁਲ। ਬਿਲਕੁਲ। ਅੱਛਾ ਬਾਪੂ ਜੀ, ਅੱਜ ਤੱਕ ਜ਼ਿੰਦਗੀ ਤੋਂ ਕੀ ਕੁਝ ਜਿਹੜਾ ਹੈ ਸਿੱਖਣ ਨੂੰ ਮਿਲਿਆ ਤੇ ਕੀ ਕੁਝ ਜਿਹੜਾ ਹੈ ਸਿੱਖਿਆ ਹੈ?
ਸਿੱਖਿਆ ਵੀ ਇੱਕ ਕਲਾਸ ਤੋਂ ਅਗਲੀ ਕਲਾਸ 'ਚ ਜਾਈ ਜਾ ਰਹੇ ਹਾਂ। ਇੱਕ ਕਲਾਸ ਦਾ ਲੈਸਨ ਪੂਰਾ ਹੋ ਜਾਂਦਾ, ਫਿਰ ਅਗਲੀ ਕਲਾਸ ਸ਼ੁਰੂ ਹੋ ਜਾਂਦੀ ਹੈ, ਫਿਰ ਅਗਲੀ ਦਾ ਪੂਰਾ ਹੋ ਜਾਂਦਾ, ਥਰਡ। ਹੁਣ ਇਹ ਹੈ ਕਿ ਵੀ ਹਰ ਚੀਜ਼ ਲੈਸਨ ਹੈ ਬੇਸਿਕਲੀ ਨਿਆ।
ਬਿਲਕੁਲ।
ਹੁਣ ਫਾਈਨਲੀ ਇਹ ਆਉਂਦਾ ਕਿ ਹਰ ਦਿਨ ਸਾਡਾ ਅਸੀਂ ਕਿੱਦਾਂ ਗੁਜ਼ਾਰਦੇ ਹਾਂ, but positive outlook. Basically meditation 'ਚ ਰਹਿਣ ਕਰਕੇ ਆਊਟਲੁੱਕ ਮੇਰੀ ਪੋਜ਼ੀਟਿਵ ਆ। ਕਦੀ ਵੀ ਮੈਂ ਕਿਸੇ ਚੀਜ਼ ਦਾ ਅਫਸੋਸ ਨਹੀਂ ਕੀਤਾ ਵੀ ਜੇ ਬਿਜ਼ਨਸ ਬੰਦ ਹੋ ਗਿਆ ਜਾਂ ਪ੍ਰਾਪਰਟੀ ਸੀ ਨਹੀਂ ਰਹੀ ਆਪਣੇ ਕੋਲ।
ਕਿਆ ਬਾਤ! ਕਿੰਨੇ ਮੁੰਡੇ ਸੀਗੇ ਤੁਹਾਡੇ?
ਮੁੰਡੇ ਦੋ ਹੈ,
ਬੇਟੇ ਦੋ ਨੇ, ਦੋਨੇ ਨੇ।
ਤੇ ਬੇਟੀ?
ਬੇਟੀ ਨਹੀਂ ਹੈ, ਬੇਟੀ ਨਹੀਂ ਹੈ।
ਪੋਤੀਆਂ ਦੋ।
ਦੋ ਪੋਤੀਆਂ ਨੇ। ਅੱਛਾ, ਪਿਆਰ ਬਹੁਤ ਹੁੰਦਾ ਹੋਣਾ ਨਾ ਪੋਤੀਆਂ ਦਾ, ਬਹੁਤ ਜ਼ਿਆਦਾ ਪਿਆਰ ਹੁੰਦਾ ਦਾਦੇ ਦਾਦੀਆਂ ਨਾਲ।
ਹਾਂ ਹਾਂ, ਡੈਫੀਨੇਟ।
ਖੁਸ਼ ਹੁੰਦੇ ਆ ਉਹ ਜਦੋਂ ਆਉਂਦੇ ਆ, ਮਿਲਦੇ ਆ, ਮੰਮੀ ਲੈ ਕੇ ਆਉਂਦੀ ਹੈ।
ਸੋ ਆਲੋ ਜੀ, ਅਸੀਂ ਗੱਲ ਕਰ ਲਈਏ। ਜੀ ਹਾਂ, ਤੁਸੀਂ ਦੇਖ ਲਿਆ, ਬਹੁਤ ਜ਼ਿਆਦਾ ਸੋਹਣਾ ਕਪਲ ਆ, ਬਹੁਤ ਜ਼ਿਆਦਾ ਮਤਲਬ ਕਿ ਇੱਕ ਦੂਜੇ ਦਾ ਦਿਲ ਲਾਈ ਰੱਖਦੇ ਨੇ, ਬਹੁਤ ਜ਼ਿਆਦਾ ਪੋਜ਼ਿਟਿਵ ਰਹਿੰਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.